ਹਾਂਜੀ, ਭਾਵੇਂ ਸਰ ਅੱਜ ਤੁੰਬੀ ਆਪਣੀ ਭੁੱਲ ਆਏ ਸੀ, ਪਰ ਫਿਰ ਵੀ ਬਹੁਤ ਵਧੀਆ ਰਚਨਾ ਸਾਨੂੰ ਸੁਣਾਈ। ਬਹੁਤ ਬਹੁਤ ਸ਼ੁਕਰੀਆ ਜੀ। ਆਓ Darshan Teona ਜੀ।
ਖਤਮ।
ਹਾਂਜੀ, ਬਹੁਤ ਬਹੁਤ ਵਧਾਈਆਂ ਬੱਲ ਸਾਹਿਬ, ਤੁਹਾਡੇ ਬਾਰੇ ਕੁਛ ਮਿਲ ਗਿਆ ਜਾਣਨ ਨੂੰ, ਕੁਛ ਹੋਰ ਵੀ ਮਿਲ ਜੂਗਾ। ਮੇਰਾ ਸਵਾਲ ਵੀ ਸੀ, ਪਰ ਮੈਂ ਬਾਅਦ 'ਚ ਹੀ ਕਰੂੰਗਾ। ਇੱਧਰਲਾ ਕੰਮ ਮੁਕਾ ਦਈਏ। ਗੱਲ ਉਹ ਚੰਗੀ ਜਿਹੜੀ ਪਰਦੇ 'ਚ ਰਹਿ ਜਾਵੇ, ਪਰਦੇ ਚੋਂ ਬਾਹਰ ਹੋਏ ਮੁੱਲ ਘਟ ਜਾਂਦਾ ਹੈ। ਹੱਸ ਕੇ ਬੁਲਾਈਏ ਨਾ ਜੇ ਘਰ ਆਏ ਸੱਜਣ ਨੂੰ, ਪਾਣੀ ਦੀ ਉਹ ਲਹਿਰ ਵਾਂਗ ਦੂਰ ਹਟ ਜਾਂਦਾ ਹੈ। ਜ਼ਰਾ ਜਿੰਨਾ ਹੌਸਲਾ ਕੀ ਮਿਲਿਆ ਬੇਗਾਨਿਆਂ ਤੋਂ, ਬੜੀ ਵਾਰੀ ਵੇਖਿਆ ਮੈਂ ਬੰਦਾ ਵੱਟ ਜਾਂਦਾ ਹੈ। ਪਰ ਰੱਬ ਨੂੰ ਪਿਆਰ ਕਰੇ ਭੁੱਲੇ ਨਾ ਜੋ ਮਿੱਤਰਾਂ ਨੂੰ, ਜੱਗ ਵਿੱਚ ਦਰਸ਼ਨਾ ਉਹ ਬਹੁਤ ਖੱਟ ਜਾਂਦਾ। ਜੱਗ ਵਿੱਚ ਦਰਸ਼ਨਾ ਉਹ ਬਹੁਤ ਖੱਟ ਜਾਂਦਾ। ਕਿਹੜੇ ਰੰਗ ਵਿੱਚ ਰੰਗਣਾ, ਕਿਹੜੇ ਰੰਗ ਵਿੱਚ ਰੰਗਣਾ, ਪਤਾ ਹੈ ਉਸ ਲਲਾਰੀ ਨੂੰ। ਕਿਹੜੇ ਰੰਗ ਵਿੱਚ ਰੰਗਣਾ, ਕਿਹੜੇ ਰੰਗ ਵਿੱਚ ਰੰਗਣਾ, ਪਤਾ ਹੈ ਉਸ ਲਲਾਰੀ ਨੂੰ। ਉਹ ਪਿਆਰ ਹੀ ਕਰਦੇ ਰਹੀਏ ਯਾਰੋ ਦੁਨੀਆ ਸਾਰੀ ਨੂੰ, ਪਿਆਰ ਹੀ ਕਰਦੇ ਰਹੀਏ ਯਾਰੋ ਦੁਨੀਆ ਸਾਰੀ ਨੂੰ। ਚਾਰ ਦਿਨਾਂ ਦਾ ਮੇਲਾ ਚੱਕ ਲੋ ਚੱਕ ਲੋ ਹੋ ਜੂਗੀ, ਫਿਰ ਰਿਸ਼ਤੇਦਾਰ ਭਰਾਵਾਂ ਸੰਗ ਮਹਿਬੂਬਾ ਰੋ ਜੂਗੀ। ਯਾਦ ਕਰਨਗੇ ਲੋਕੀ, ਯਾਦ ਕਰਨਗੇ ਲੋਕੀ ਬਹਿ ਕੇ ਬਾਤ ਨਿਆਰੀ ਨੂੰ। ਉਹ ਪਿਆਰ ਹੀ ਕਰਦੇ ਰਹੀਏ, ਪਿਆਰ ਹੀ ਕਰਦੇ ਰਹੀਏ ਯਾਰੋ ਦੁਨੀਆ ਸਾਰੀ ਨੂੰ। ਹਰ ਇੱਕ ਦੀ ਹੈ ਮਨਸ਼ਾ ਬਹੁਤ ਕਮਾਈਆਂ ਕਰਨੇ ਦੀ, ਹਰ ਇੱਕ ਦੀ ਹੈ, ਹਰ ਇੱਕ ਦੀ ਹੈ ਮਨਸ਼ਾ ਬਹੁਤ ਕਮਾਈਆਂ ਕਰਨੇ ਦੀ। ਮਿਹਨਤ ਰਿਸ਼ਵਤ ਠੱਗੀ ਨਾਲ ਹੈ ਕੋਠੀ ਭਰਨੇ ਦੀ। ਪਰ ਕਦ ਜਿੱਤਣਾ ਕਦ ਹਰਨਾ, ਪਰ ਕਦ ਜਿੱਤਣਾ ਕਦ ਹਰਨਾ, ਪਤਾ ਨਾ ਕਿਸੇ ਜੁਆਰੀ ਨੂੰ। ਉਹ ਪਿਆਰ ਹੀ ਕਰਦੇ ਰਹੀਏ, ਪਿਆਰ ਹੀ ਕਰਦੇ ਰਹੀਏ ਯਾਰੋ ਦੁਨੀਆ ਸਾਰੀ ਨੂੰ। ਕਾਹਦੀ ਆਕੜ ਕਾਹਦਾ ਗੁੱਸਾ ਕਿਉਂ ਛਲਾਵੇ ਨੇ, ਕਾਹਦੀ ਆਕੜ, ਕਾਹਦੀ ਆਕੜ ਕਾਹਦਾ ਗੁੱਸਾ ਕਿਉਂ ਛਲਾਵੇ ਨੇ। ਕੱਚਿਆਂ ਪੱਕਿਆਂ ਸਭ ਨੇ ਟੁੱਟਣਾ ਫੋਕੇ ਦਾਅਵੇ ਨੇ। ਕਾਹਦੀ ਆਕੜ ਕਾਹਦਾ ਗੁੱਸਾ ਕਿਉਂ ਛਲਾਵੇ ਨੇ, ਕੱਚਿਆਂ ਪੱਕਿਆਂ ਸਭ ਨੇ ਟੁੱਟਣਾ ਫੋਕੇ ਦਾਅਵੇ ਨੇ। ਸਮਝ ਕੋਈ ਨਾ ਸਕਿਆ, ਸਮਝ ਕੋਈ ਨਾ ਸਕਿਆ ਰੱਬ ਦੀ ਗੁੰਝਲਦਾਰੀ ਨੂੰ। ਹੋ ਪਿਆਰ ਹੀ ਕਰਦੇ ਰਹੀਏ, ਪਿਆਰ ਹੀ ਕਰਦੇ ਰਹੀਏ ਯਾਰੋ ਦੁਨੀਆ ਸਾਰੀ ਨੂੰ। ਮਿੱਠੀ ਬੋਲੀ ਵਾਂਗ ਮਸ਼ੂਕਾ ਦਿਲ ਤੇ ਰਾਜ ਕਰੇ, ਮਿੱਠੀ ਬੋਲੀ, ਮਿੱਠੀ ਬੋਲੀ ਵਾਂਗ ਮਸ਼ੂਕਾ ਦਿਲ ਤੇ ਰਾਜ ਕਰੇ।
ਮੱਲਮ ਬਣ ਕੇ ਲੱਗ ਜਾਂਦੀ ਹੈ ਜ਼ਖਮ ਜੇ ਹੋਣ ਹਰੇ। ਉਹ ਦਰਸ਼ਨ ਸਦਾ ਹੀ ਕਹਿੰਦਾ, ਉਹ ਦਰਸ਼ਨ ਸਦਾ ਹੀ ਕਹਿੰਦਾ, ਦਰਸ਼ਨ ਸਦਾ ਹੀ ਕਹਿੰਦਾ ਹਰ ਇੱਕ ਅਤਿਆਚਾਰੀ ਨੂੰ, ਉਹ ਪਿਆਰ ਹੀ ਕਰਦੇ ਰਹੀਏ, ਪਿਆਰ ਹੀ ਕਰਦੇ ਰਹੀਏ ਯਾਰੋ ਦੁਨੀਆ ਸਾਰੀ ਨੂੰ। ਕਿਹੜੇ ਰੰਗ ਵਿੱਚ ਰੰਗਣਾ ਪਤਾ ਹੈ ਉਸ ਲਲਾਰੀ ਨੂੰ। ਉਹ ਪਿਆਰ ਹੀ ਕਰਦੇ ਰਹੀਏ ਯਾਰੋ ਦੁਨੀਆ ਸਾਰੀ ਨੂੰ, ਪਿਆਰ ਹੀ ਕਰਦੇ ਰਹੀਏ ਯਾਰੋ ਦੁਨੀਆ ਸਾਰੀ ਨੂੰ। Thank you, thank you, ਮਿਹਰਬਾਨੀ।
ਸਵਾਲ ਤਾਂ ਵਿੱਚੇ ਰਹਿ ਗਿਆ।
ਬਹੁਤ ਵਧੀਆ।